ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਕੰਮ ਇਕੱਲੀ ਪੁਲਿਸ ਦਾ ਨਹੀਂ ਹੈਗਾ। ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ। ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ 15 ਕੁ ਦਿਨ ਹੀ ਚੱਲੂ ਕੰਮ, ਕਰਦੇ ਹੀ ਹੁੰਦੇ ਐ ਜੇ। ਨਾ ਨਾ ਨਾ। ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਮਿਹਰਬਾਨੀ ਜਨਾਬ। ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਇੱਥੇ ਤਾਂ ਹੁਣ ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। NDPS ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਕੰਮ ਇਕੱਲੀ ਪੁਲਿਸ ਦਾ ਨਹੀਂ ਹੈਗਾ, ਇਹ ਲਹਿਰ ਬਣਾਉਣੀ ਪਊਗੀ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ, ਕਿ ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ।